ਸੱਤ ਮੈਂਬਰੀ ਕਮੇਟੀ ਉਹ ਆ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੇ ਬੈਠਕ ਤੋਂ ਬਾਅਦ ਬਣਦੀ ਹੈ। ਮੀਟਿੰਗਾਂ ਦੂ- ਦੂਜੀ ਵਾਰ ਇਹ ਦਫਾ ਮੀਟਿੰਗ ਹੋਈ, ਪਹਿਲਾਂ ਪਟਿਆਲੇ ਫਿਰ ਹੁਣ ਚੰਡੀਗੜ੍ਹ। ਇਸ ਮੀਟਿੰਗ 'ਚ ਕਾਰਜਕਾਰੀ ਪ੍ਰਧਾਨ ਦਾ ਹਿੱਸਾ ਨਾ ਲੈਣਾ, ਇਹ ਸੰਕੇਤ ਕੀ ਦੇ ਰਿਹਾ? ਕਿ ਉਹਨਾਂ ਦੀ ਦਲੀਲ ਨੂੰ ਮੰਨ ਲਿਆ ਜਾਵੇ ਕਿ ਉਹਨਾਂ ਦੀ ਆਪਣੀ ਨਿੱਜੀ ਰੁਝੇਵੇਂ ਸੀ ਜਾਂ ਉਹਨਾਂ ਦੀ ਸਿਹਤ ਠੀਕ ਨਹੀਂ ਸੀ ਇਸ ਕਰਕੇ, ਜਾਂ ਫਿਰ ਇਹ ਮੀਟਿੰਗਾਂ ਦਾ ਸਿਲਸਿਲਾ ਬੇਸ਼ੱਕ ਜਾਰੀ ਰਹੇ ਪਰ ਜਿਹੜੀ ਭਰਤੀ ਪ੍ਰਕਿਰਿਆ ਚੱਲੀ ਹੋਈ ਹੈ, ਵਾਰ-ਵਾਰ ਦਾਅਵੇ ਕੀਤੇ ਜਾਂਦੇ ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਕਿ ਸਾਨੂੰ ਤੇ ਕਾਪੀਆਂ ਵੀ ਹੋਰ ਛਪਾਉਣੀਆਂ ਪੈ ਰਹੀਆਂ।
ਦੇਖੋ, ਇੱਕ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਤਿਆਰੀ ਖਿੱਚ ਦਿੱਤੀ ਆ, ਉਹਨਾਂ ਦੇ ਜੋ ਹੁਕਮ ਮੰਨਣੇ ਸੀ ਮੰਨ ਲਏ, ਜਿਹੜੇ ਨਹੀਂ ਮੰਨਣੇ ਉਹ ਸਾਰਿਆਂ ਦੇ ਸਾਹਮਣੇ ਆ। ਉਹਨਾਂ ਦੇ ਆਪਣੀ ਜਿਹੜੀ ਸਟੈਂਡ ਸਪਸ਼ਟ ਕਰ ਦਿੱਤਾ ਹੈਗਾ। ਹੁਣ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਜਿਹੜੀ ਕਮੇਟੀ ਬਣੀ, ਉਹਨਾਂ ਨੇ ਵੀ ਆਪਣੀ ਕਾਰਵਾਈ ਕੀਤੀ, ਲੇਕਿਨ ਹਾਲੇ ਮੁਕੰਮਲ ਨਹੀਂ ਹੋਈ ਹੈ, ਕਿਉਂਕਿ ਵਾਰ-ਵਾਰ ਜਥੇਦਾਰ ਦੇ ਕਹਿਣ ਤੋਂ ਬਾਅਦ ਮੀਟਿੰਗ ਹੋਈ ਹੈ। ਹੁਣ ਜਿਹੜੀ ਪਿਛਲੀ ਮੀਟਿੰਗ ਹੋਈ ਸੀ ਪਟਿਆਲੇ, ਉਹਦੇ ਦੇ ਵਿੱਚ ਵੀ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਾਰ ਕਾਰਜਕਾਰੀ ਪ੍ਰਧਾਨ Balwinder Singh Bhunder ਸਾਹਿਬ ਨੂੰ ਬੁਲਾਇਆ ਸੀ, ਉੱਥੇ ਵੀ ਉਹਨਾਂ ਨੇ ਨਹੀਂ ਗਏ। ਉਹਨਾਂ ਨੇ ਉਦੋਂ ਕਿਹਾ ਸ਼ਾਇਦ ਉਹ ਬਿਮਾਰ ਸਨ। ਹੁਣ ਅੱਜ ਜਿਹੜੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਵੀ ਅੱਜ ਵੀ ਉਹਨਾਂ ਨੂੰ ਬੁਲਾਇਆ ਗਿਆ ਸੀ, ਉਹ ਨਹੀਂ ਆਏ। ਹੁਣ ਸਵਾਲ ਹੈ ਕਿ ਇਹ ਜਿਹੜੇ ਸੱਤ ਮੈਂਬਰੀ ਕਮੇਟੀ ਆ, ਜਿਹਦੇ 'ਚ ਮਨਪ੍ਰੀਤ ਸਿੰਘ ਆਲੀ ਜਾਂ gurpartap singh wadala ਜਾਂ ਧਾਮੀ ਸਾਹਿਬ, ਉਹ ਵਾਰ-ਵਾਰ Balwinder Singh Bhunder ਸਾਹਿਬ ਨੂੰ ਕਿਉਂ ਮਿਲ ਰਹੇ ਨੇ ਤੇ ਕਿਉਂ ਬੁਲਾ ਰਹੇ ਨੇ? ਕਿਉਂਕਿ ਉਹਨੇ ਸੱਤ ਮੈਂਬਰੀ ਕਮੇਟੀ ਦੇ ਵਿੱਚ ਨਹੀਂ ਆ। ਪਰ ਕੀ ਉਹਨਾਂ ਕੋਲ ਮੀਟਿੰਗ ਕਰਨ ਤੋਂ ਬਾਅਦ ਸਲਾਹ ਲਈ ਜਾ ਰਹੀ? ਅੱਜ ਜਿਵੇਂ ਮੀਟਿੰਗ ਕਰਨ ਤੋਂ ਬਾਅਦ gurpartap singh wadala ਹੋਣੀ ਉਹਨਾਂ ਨੂੰ ਮਿਲਣ ਚਲੇ ਗਏ ਨੇ, ਹਨਾ। ਹਾਲਾਂਕਿ ਉਹਨਾਂ ਨੇ ਵੀ ਆਪਣਾ, Balwinder Singh Bhunder ਸਾਹਿਬ ਹੋਣਾ ਵੀ ਆਪਣਾ ਪੱਖ ਰੱਖਤਾ, ਵਡਾਲਾ ਸਾਹਿਬ ਨੇ ਵੀ ਰੱਖਤਾ, ਪਰ ਸਵਾਲ ਹੈ ਕਿ ਭੁੰਦਰ ਸਾਹਿਬ ਨੂੰ ਮਿਲਿਆ ਕਿਉਂ ਜਾ ਰਿਹਾ ਹੈਗਾ ਨਾ?
ਇਹ ਵੀ ਹੋ ਸਕਦਾ ਹੈ ਕਿ ਇੱਕ ਵੱਡਾ ਕਾਰਨ ਹੋਵੇ ਮੀਟਿੰਗ ਦੇ ਅੰਦਰ ਜੋ ਡਿਸਕਸ ਹੋ ਰਿਹਾ ਉਹ ਇਹ ਹੋ ਰਿਹਾ ਕਿ ਘੱਟੋ ਘੱਟ ਜਿਹੜੀ ਪਹਿਲਾਂ ਹੋਈ ਹੈ ਭਰਤੀ, ਉਹਦੇ ਉੱਤੇ ਅਸੀਂ ਕੀ ਲੈਣਾ ਸਟੈਂਡ, ਕੀ ਉਹਨੂੰ ਆਪ ਘੋਖ ਪੜਤਾਲ ਕਰਨੀ ਹੈ ਜਾਂ ਫਿਰ ਉਹਨੂੰ ਰੱਦ ਕਰਾ ਕੇ ਨਵੇਂ ਸਿਰਿਆਂ ਤੋਂ ਪਰਚੀਆਂ ਬਣਾਉਣੀਆਂ।
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਪਹਿਲੀ ਤਾਂ ਗੱਲ ਹੈ ਕਿ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ ਜਿਹੜਾ ਹੁਕਮ ਹੋਇਆ ਸੀ ਦੋ ਦਸੰਬਰ ਨੂੰ, ਉਹਦੇ 'ਚ ਇਹ ਜ਼ਿਕਰ ਕੀਤਾ ਗਿਆ ਸੀ ਕਿ ਇਹ ਸੱਤ ਮੈਂਬਰੀ ਕਮੇਟੀ ਹੀ ਇਹਦੀ ਨਿਗਰਾਨੀ ਹੇਠ ਹੀ ਭਰਤੀ ਹੋਣੀ ਚਾਹੀਦੀ ਹੈ। ਹੁਣ ਅਕਾਲੀ ਦਲ ਨੇ ਆਪਣੇ ਲੈਵਲ ਤੇ ਭਰਤੀ ਸ਼ੁਰੂ ਕਰ ਦਿੱਤੀ ਹੈਗੀ ਹੈ। ਜੇ ਉਹਨਾਂ ਨੇ ਆਪਣੇ ਪੱਧਰ ਤੇ ਭਰਤੀ ਸ਼ੁਰੂ ਕਰ ਦਿੱਤੀ ਹੈ ਤੇ ਕੀ ਸੱਤ ਮੈਂਬਰੀ ਕਮੇਟੀ ਦਾ ਵਜੂਦ ਹੈ? ਕੀ ਉਹ ਕਮੇਟੀ ਨੂੰ ਅੱਗੇ ਕੰਮ ਕਰਨਾ ਚਾਹੀਦਾ ਹੈਗਾ? ਇਹ ਹੈ, ਹਾਲਾਂਕਿ ਉਹਨਾਂ ਨੇ ਕਿਹਾ ਸੀ ਇਹਨਾਂ ਦੀ ਨਿਗਰਾਨੀ ਹੇਠ ਹੋਣੀ ਚਾਹੀਦੀ ਹੈਗੀ ਹੈ। ਹੁਣ ਇਹ ਹੈ ਕਿ ਅਕਾਲੀ ਦਲ ਵੱਖਰੀ ਰਾਗ ਤੇ ਚੱਲ ਰਿਹਾ ਹੈਗਾ, ਕਮੇਟੀ ਵੱਖਰੀ ਅਲਾਪ ਤੇ ਚੱਲ ਰਹੀ ਹੈਗੀ ਹੈ। ਇਹ ਕਾਫੀ ਜਿਹੜਾ ਸਥਿਤੀ ਜਿਹੜੀ ਅਜਿਹੀ ਬਣ ਗਈ ਹੈ ਜਿਸ ਤੋਂ ਲੱਗਦਾ ਕਿ ਅਕਾਲੀ ਦਲ ਦਾ ਹੀ ਨੁਕਸਾਨ ਹੋ ਸਕਦਾ ਹੈਗਾ। ਹੁਣ ਹਾਲਾਂਕਿ ਇਸ ਸਮੇਂ ਭੁੰਦਰ ਸਾਹਿਬ ਹੋਣੀ ਤੇ ਕਹਿ ਸਕਦੇ ਕਿ ਨਜ਼ਰਅੰਦਾਜ਼ ਹੀ ਕਰ ਰਹੇ ਨੇ, ਜਾਂ ਉਹ ਮੀਟਿੰਗ ਦਾ ਹਿੱਸਾ ਨਹੀਂ ਬਣੇ, ਕੰਨੀ ਕਤਰਾ ਰਹੇ ਨੇ, ਜਾਂ ਹੋ ਸਕਦਾ ਕਿ ਕਮੇਟੀ ਨੂੰ ਇਹ ਵੀ ਅਧਿਕਾਰ ਨੇ ਕਿ ਲੋੜ ਪੈਣ ਤੇ ਕਿਸੇ ਨੂੰ ਬੁਲਾਇਆ ਵੀ ਜਾ ਸਕਦਾ, ਕਿਉਂਕਿ ਇਸ ਟਾਈਮ ਅਕਾਲੀ ਲੀਡਰਸ਼ਿਪ ਚੋਂ ਸਭ ਤੋਂ ਸੀਨੀਅਰ ਤੇ ਸਭ ਤੋਂ ਸਿਆਣੇ ਲੀਡਰ ਉਹ ਨੇ Balwinder Singh Bhunder. ਇਸ ਕਰਕੇ ਉਹ ਚਾਹੁੰਦੇ ਨੇ ਕਿ ਉਸ ਕਮੇਟੀ ਦੇ ਵਿੱਚ ਉਹ ਵੀ ਬੈਠਣ।
ਪਰ ਭੂੰਦੜ ਸਾਹਿਬ ਨੂੰ ਹੋਣਾ ਕਿ ਮੈਂ ਇਸ ਕਮੇਟੀ ਦੇ ਵਿੱਚ ਕੀ ਕਰਨਾ ਹੈਗਾ, ਕਿਉਂਕਿ ਤੁਸੀਂ ਗਵਾਹ ਨਹੀਂ ਬਣਨਾ ਚਾਹੁੰਦੇ ਨਾ, ਉਸ ਮੀਟਿੰਗ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ, ਕਿਉਂਕਿ ਜਦੋਂ ਮੀਟਿੰਗ ਦੀ ਪ੍ਰੋਸੀਡਿੰਗ ਹੋਏਗੀ ਤੇ ਉਹ ਸਾਰਾ ਕੁਝ ਰਜਿਸਟਰ ਲੱਗਾ ਹੋਊਗਾ ਨਾ ਕਿ ਅੱਜ ਆਹ ਮੀਟਿੰਗ ਹੋਈ ਹੈ, ਇਹਦੀ ਪ੍ਰਧਾਨਗੀ ਦੇ ਵਿੱਚ ਹੋਈ, ਇਸ ਸ਼ਹਿਰ ਦੇ ਵਿੱਚ ਹੋਈ, ਇੰਨੇ ਵਜੇ ਹੋਈ, ਆਹ ਵਾਲੇ ਜਿਹੜੇ ਏਜੰਡੇ ਪਾਸ ਕੀਤੇ ਗਏ ਨੇ। ਉਹਨਾਂ ਪ੍ਰੋਸੀਡਿੰਗ ਦਾ ਭੂੰਦੜ ਸਾਹਿਬ ਹਿੱਸਾ ਨਹੀਂ ਬਣਨਾ ਚਾਹੁੰਦੇ ਨੇ ਕਿ ਕੱਲ੍ਹ ਨੂੰ ਜਦੋਂ ਇਹਦੀ ਮੀਟਿੰਗ ਦੀ ਜਿਹੜਾ ਨਿਚੋੜ ਨਿਕਲੂਗਾ ਕਿਤੇ ਸਾਰੀ ਜ਼ਿੰਮੇਵਾਰੀ ਮੇਰੇ ਤੇ ਨਾ ਪੈ ਜੇ, ਕਮੇਟੀ ਨੇ ਕਿੰਨਾ ਕੰਮ ਕੀਤਾ, ਕਿੰਨਾ ਚੰਗਾ ਕੀਤਾ, ਕਿੰਨਾ ਸਹੀ ਕੀਤਾ, ਕਿੰਨਾ ਗਲਤ ਕੀਤਾ, ਉਹ ਹਿੱਸਾ ਨਹੀਂ ਬਣਨਾ ਚਾਹੁੰਦੇ ਹੁਣ। ਪਰ ਇਹ ਹੈ ਕਿ ਹੁਣ ਕਮੇਟੀ ਵਾਰ-ਵਾਰ ਜਿਹੜੀ ਆ ਉਹਨਾਂ ਨੂੰ ਬੁਲਾ ਰਹੀ ਆ ਤੇ ਅਕਾਲੀ ਦਲ ਜਿਹੜਾ ਵੱਖਰੀ ਜਿਹੜੀ ਉਹ ਕਾਰਵਾਈ ਸ਼ੁਰੂ ਕੀਤੀ ਆ। ਹੁਣ ਇਹਨਾਂ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀ ਉਹ ਵਿਦੇਸ਼ ਨੇ, ਇਸ ਕਰਕੇ ਉਹ ਵਿਦੇਸ਼ ਹੋਣ ਦੇ ਨਾਤੇ ਸ਼੍ਰੋਮਣੀ ਕਮੇਟੀ ਨੂੰ ਵੀ ਫਾਇਦਾ ਹੋਇਆ, ਅਕਾਲੀ ਦਲ ਨੂੰ ਵੀ ਫਾਇਦਾ ਹੋਇਆ ਕਿ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕਹਿ ਲਓ ਕਿ ਸ਼੍ਰੋਮਣੀ ਕਮੇਟੀ ਉਹਨਾਂ ਨੇ ਇੱਕ ਵੱਡਾ ਫੈਸਲਾ ਲਿਆ, ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਤੇ ਕਮੇਟੀ ਕੰਮ ਵੀ ਕਰ ਰਹੀ ਹੈਗੀ ਆ ਤੇ ਅਕਾਲੀ ਦਲ ਵੱਲੋਂ ਸਹਿਯੋਗ ਵੀ ਨਹੀਂ ਮਿਲ ਰਿਹਾ ਹੈਗਾ, ਕਿਉਂਕਿ ਭੂੰਦੜ ਸਾਹਿਬ ਵੀ ਹੁਣ ਕਾਰਜਕਾਰੀ ਪ੍ਰਧਾਨ ਆ, ਉਹਨਾਂ ਦਾ ਆਉਣਾ ਨਾ ਆਉਣਾ ਉਹਨਾਂ ਦਾ ਫੈਸਲਾ, ਪਾਰਟੀ ਦਾ ਫੈਸਲਾ ਹੋ ਸਕਦਾ, ਪਰ ਇਹਨੂੰ ਇਹ ਵੀ ਕਹਿ ਸਕਦੇ ਕਿ ਸਹਿਯੋਗ ਵੀ ਨਹੀਂ ਮਿਲ ਰਿਹਾ ਹੈਗਾ ਤੇ ਇਸ ਕਰਕੇ ਜਥੇਦਾਰ ਬਾਹਰ ਨੇ। ਹੋ ਸਕਦਾ ਜਦੋਂ ਆਉਣਗੇ ਜਾਂ ਹੋ ਸਕਦਾ ਕਿ ਇਹ ਜਿਹੜੀ ਕਾਰਵਾਈਆਂ ਉਹਨਾਂ ਤੱਕ ਵੀ ਪਹੁੰਚ ਰਹੇ ਹੋਣੀਆਂ ਕਿ ਇਸ ਮੁਲਕ ਦੇ ਵਿੱਚ ਜਿੱਥੇ ਵੀ ਹੈ ਹਨੇਰੇ ਸਵੇਰ ਤੇ ਕਾਰਵਾਈ ਜਾ ਹੀ ਰਹੀ ਨਾ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਬਹੁਤ ਕੁਝ ਹੈ। ਪਰ ਇਹ ਕਿ ਜਥੇ ਅਕਾਲੀ ਦਲ ਜਿਹੜਾ ਵਾ ਉਹ ਆਪਣੀ ਇੱਕ ਵੱਖਰੀ ਜਿਹੜੀ ਆ ਉਹਨਾਂ ਨੇ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਹੋਈ ਹੈ, ਜਦ ਕਿ ਓਪੋਜੀਸ਼ਨ ਜਿਹੜੇ ਹੈ ਦੂਜੇ ਦਲ ਨੇ ਉਹ ਵਿਰੋਧ ਇਹ ਇਹ ਇਲਜ਼ਾਮ ਲਗਾ ਰਹੇ ਨੇ ਕਿ ਜਿਹੜੇ ਵੀ ਨੇ ਅਕਾਲੀ ਦਲ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨ ਰਿਹਾ।
ਔਰ ਇਸ ਦੁਚਿੱਤੀ ਦੇ ਵਿੱਚ ਤਾਂ ਜਿਹੜਾ ਬਾਗੀ ਜਾਂ ਨਾਰਾਜ਼ ਲੀਡਰਾਂ ਦੇ ਨਾਲ ਦੀ ਜਿਹੜੀ ਲੀਡਰਸ਼ਿਪ ਹੈ ਪਿੰਡਾਂ 'ਚ, ਸ਼ਹਿਰਾਂ 'ਚ, ਜਿੱਥੇ ਜਿੱਥੇ ਵੀ ਉਹ ਹਲਕੇ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੇ ਤੇ ਇਹਦਾ ਮਤਲਬ ਫਿਰ ਮੈਂਬਰਸ਼ਿਪ ਲਈ ਨਹੀਂ ਹੋਣੀ ਹਾਲੇ, ਉਹ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਹੀ ਨਹੀਂ ਗਿਣੇ ਜਾਣਗੇ ਜੇ ਉਦੋਂ ਤੱਕ ਨਹੀਂ ਲੈਣਗੇ, ਫੈਸਲਾ ਨਹੀਂ ਹੁੰਦਾ।
ਹੁਣ ਇਹ ਹੈ ਨਾ ਕਿ ਉਹਨਾਂ ਦੇ ਅਕਾਲੀ ਦਲ ਤੇ ਕਹਿ ਰਿਹਾ ਕਿ ਸਾਡੇ ਤੇ ਰਸੀਦਾਂ ਤੇ ਰਸੀਦਾਂ ਖਤਮ ਹੋ ਰਹੀਆਂ ਹੈਗੀਆਂ ਨੇ। ਹੁਣ ਇਹ ਹੈ ਕਿ ਅੱਜ ਹਾਲਾਂਕਿ ਮਨਪ੍ਰੀਤ ਤੋਂ ਅਯਾਲੀ ਹੋਣਾ ਦੀ ਵੀ ਇੱਕ ਟਿੱਪਣੀ ਜੀ ਆਈ ਹੈਗੀ, ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਦੇ ਵਿੱਚ ਵੀ ਤਿੱਖੀ ਜਿਹੜੀ ਟਿੱਪਣੀ ਕੀਤੀ ਹੈਗੀ ਹੈ। ਪਰ ਇਹ ਉਹੀ ਹੈ ਕਿ ਹੁਣ ਅਕਾਲੀ ਦਲ ਨੇ ਦੇਖਣਾ ਹੈਗਾ ਨਾ ਕਿ ਇਹ ਕੀ ਕਰਨਾ ਹੈਗਾ। ਹਾਲਾਂਕਿ ਧਾਮੀ ਸਾਹਿਬ ਹੋਣਾ ਦਾ ਵੀ ਸਟੇਟਮੈਂਟ ਆਈ ਹੈ ਇਸ ਮਸਲੇ ਦੇ ਵਿੱਚ, gurpartap singh wadala ਦੀ ਵੀ ਆਈ ਹੈ। ਹੁਣ ਜਿਹੜੀ ਅਗਲੀ ਜਿਹੜੀ ਮੀਟਿੰਗ ਜਿਹੜੀ ਬੁਲਾਈ ਗਈ ਹੈਗੀ ਆ, ਉਸ ਅਗਲੀ ਮੀਟਿੰਗ ਦੇ ਵਿੱਚ ਹੀ ਜਿਹੜਾ ਵਾ ਉਹ ਫੈਸਲਾ ਹੋਇਆ, ਜਿਹੜੀ ਅਗਲੀ ਸ਼ਾਇਦ ਸੋਲਾਂ ਤਰੀਕ ਨੂੰ ਤਰੀਕ ਨੂੰ ਬੁਲਾਈ ਗਈ ਹੈ, ਉਹਦੇ 'ਚ ਹੀ ਹੈ ਕਿ ਜਿਹੜੀ ਹੁਣ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਜਿਹੜੀ ਅੱਜ ਖਤਮ ਹੋਈ ਹੈ, ਕਿਹੜੇ ਸਿੱਟੇ ਤੇ ਪਹੁੰਚੀ ਉਹ ਸਾਰਿਆਂ ਨੂੰ ਪਤਾ ਲੱਗਿਆ। ਪਰ ਸੋਲਾਂ ਫਰਵਰੀ ਨੂੰ ਜਿਹੜੀ ਅਗਲੀ ਮੀਟਿੰਗ ਹੋਈ ਹੈ ਹੁਣ ਉਹਦੇ 'ਚ ਚਰਚਾ ਹੋਏਗੀ। ਹੁਣ ਇਹਨੇ ਕਮੇਟੀ ਨੇ ਮੀਟਿੰਗਾਂ ਤੇ ਕਰਨੀਆਂ ਨੇ, ਰਿਪੋਰਟ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੀ ਦੇਣੀ ਆ। ਉਹ ਹੁਣ ਸਵਾਲ ਹੈ ਕਿ ਇਹਨਾਂ ਦੀ ਅਗਵਾਈ ਦੇ ਵਿੱਚ ਹੁਣ ਭਰਤੀ ਪ੍ਰਕਿਰਿਆ ਚੱਲ ਰਹੀ ਕਿ ਨਹੀਂ ਚੱਲ ਰਹੀ। ਔਰ ਜੇ ਹਰ ਮੀਟਿੰਗ ਦੇ ਵਿੱਚ ਜਿਹੜੇ ਸੱਤ ਮੈਂਬਰ ਨੇ, ਕਿਉਂਕਿ ਜੇ ਤਾਂ ਤੁਸੀਂ ਸਹਿਮਤ ਹੁੰਦੇ ਹੋ ਇਹਦੇ ਕੋਈ ਵੀ ਮੈਂਬਰ ਆ ਤੇ ਉਹਦੇ ਆਪਣੀ ਸਹਿਮਤੀ ਜਤਾਊਗਾ, ਅਗਰ ਕੋਈ ਨਹੀਂ ਸਹਿਮਤ ਤੇ ਉਹ ਉਸ ਮੀਟਿੰਗ ਦੇ ਵਿੱਚ ਆਪਣਾ ਡਾਇਸੈਂਟ ਨੋਟ ਦੇਗਾ। ਪਰ ਜਿਸ ਉਮੀਦ ਨਾਲ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ ਕਿ ਸਾਰੇ ਚੁੱਲ੍ਹੇ ਜਿਹੜੇ ਆਪਣੇ ਬੰਦ ਕੀਤੇ ਜਾਣ ਤੇ ਇੱਕ ਮੰਚ ਤੇ ਆ ਜਾਓ, ਉਹ ਜਿਹੜਾ ਅਕਾਲ ਤਖਤ ਸਾਹਿਬ ਤੋਂ ਇਹ ਉਮੀਦ ਸੀ, ਉਸ ਉਮੀਦ ਤੇ ਇਹ ਜਿਹੜੀਆਂ ਅਕਾਲੀ ਦਲ ਕਹਿ ਲਓ, ਬਾਗੀ ਕਹਿ ਲਓ, ਦਾਗੀ ਕਹਿ ਲਓ ਜਾਂ ਸਮੁੱਚਾ ਅਕਾਲੀ ਦਲ ਜਿਹੜੇ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਵੀ ਨੇ, ਉਹ ਉਸ ਉਮੀਦ ਤੇ ਨਹੀਂ ਚੱਲ ਰਹੇ ਹੈਗੇ। ਮਤਲਬ ਜੋ ਹੁਕਮ ਹੋਏ ਸੀ ਜਥੇਦਾਰ ਸਾਹਿਬ ਵੱਲੋਂ ਜਾਂ ਉਸ ਦੋ ਤਰੀਕ ਨੂੰ ਜਿਹੜੇ ਸੁਣਾਏ ਫੈਸਲੇ, ਉਸ ਫੈਸਲੇ ਤੇ ਇਹ ਅਕਾਲੀ ਲੀਡਰ ਜਿਹੜੇ ਉਹ ਪਹਿਰਾ ਨਹੀਂ ਦੇ ਰਹੇ ਹੈਗੇ। ਇਹ ਇਲਜ਼ਾਮ ਲੱਗ ਰਹੇ ਨੇ ਔਰ ਇਹ ਜਿਹੜੇ ਇਲਜ਼ਾਮ ਕਿਉਂ ਲੱਗੇ ਨੇ, ਇਹਨਾਂ ਦੀ ਵੀ ਜਿਹੜੀ ਸਫਾਈ ਆ ਜਾਂ ਪੱਖ ਆ ਉਹ ਤੇ ਸਿਰਫ ਤੇ ਸਿਰਫ ਕੌਣ ਦੇ ਸਕਦੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਇਸ ਟਾਈਮ ਕਾਰਜਕਾਰੀ ਪ੍ਰਧਾਨ Balwinder Singh Bhunder ਸਾਹਿਬ ਆ, ਉਹਨਾਂ ਨੂੰ ਹੀ ਇਹ ਪੱਖ ਦੇਣਾ ਚਾਹੀਦਾ ਹੈਗਾ ਕਿ ਜਿਹੜੇ ਤੇ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਕਿਉਂ ਲੱਗ ਰਹੇ ਨੇ। ਤੁਸੀਂ ਜਿਹੜੀ ਸੱਤ ਮੈਂਬਰੀ ਕਮੇਟੀ ਆ ਕਿੰਨੇ ਦਿਨ ਬਾਅਦ ਸ਼ੁਰੂ ਕੀਤੀ ਹੈਗੀ, ਜਦੋਂ ਵਾਰ-ਵਾਰ ਜਥੇਦਾਰ ਸਾਹਿਬ ਨੂੰ ਕਹਿਣਾ ਪਿਆ ਉਸ ਤੋਂ ਬਾਅਦ ਜਾ ਕੇ ਤੁਸੀਂ ਉਹ ਕਾਰਵਾਈ ਕੀਤੀ ਆ। ਔਰ ਫਿਰ ਇੱਕ ਪਾਸੇ ਮੀਟਿੰਗਾਂ ਵੀ ਚੱਲ ਰਹੀਆਂ ਨੇ, ਇੱਕ ਪਾਸੇ ਜਿਹੜੇ ਆ ਉਹ ਮੈਂਬਰ ਭਰਤੀ ਵੀ ਚੱਲੀ। ਹੁਣ ਜਿਹੜੀ ਇਹ ਲਿਸਟ ਰਸੀਦਾਂ ਜਿਹੜੀਆਂ ਅਕਾਲੀ ਦਲ ਕਹਿੰਦਾ ਕਿ ਸਾਡੇ ਤਾਂ ਪੰਜ ਲੱਖ ਹੋਰ ਪਰਚੀਆਂ ਛਾਪੀਆਂ, ਕੱਲੀ ਕੱਲੀ ਪਰਚੀ ਦਾ ਹਿਸਾਬ ਭਾਰਤੀ ਚੋਣ ਕਮਿਸ਼ਨ ਨੂੰ ਦੇਣਾ ਪੈਂਦਾ ਹੈਗਾ। ਹੁਣ ਸਵਾਲ ਹੈ ਕਿ ਇਹ ਧੜੇ ਨੂੰ ਤਾਂ ਪਰਚੀਆਂ ਮਿਲ ਰਹੀਆਂ ਨੇ, ਕੀ ਜਿਹੜੇ ਸੁਧਾਰ ਲਹਿਰ ਵਾਲੇ ਸੀ ਜਿਹਦੇ ਕਨਵੀਨਰ gurpartap singh wadala ਸਾਹਿਬ, ਉਹਨਾਂ ਨੂੰ ਵੀ ਮਿਲੀਆਂ ਪਰਚੀਆਂ ਕਿ ਨਹੀਂ ਮਿਲੀਆਂ ਹੈਗੀਆਂ ਨਾ? ਉਹਨਾਂ ਨੇ ਹਾਲੇ ਤੱਕ ਇਸ ਮਸਲੇ ਦੇ ਵਿੱਚ ਜਿਹੜੀ ਆ ਕੋਈ ਸਥਿਤੀ ਜਿਹੜੀ ਸਪਸ਼ਟ ਕੀਤੀ।
ਨਹੀਂ, ਉਹਨਾਂ ਦੀ ਜਦੋਂ ਫਰੀਦਕੋਟ ਡਿਊਟੀ ਲੱਗਦੀ ਹੈ ਗੁਰਪ੍ਰਤਾਪ ਵਡਾਲਾ ਦੀ, ਜੇ ਇਕੱਲਿਆਂ ਦੀ ਗੱਲ ਕਰੀਏ, ਤੇ ਉਹਨਾਂ ਨੇ ਤੇ ਉਦੋਂ ਹੀ ਖਾਰਜ ਕਰ ਦਿੱਤਾ ਸੀ ਕਿ ਮੈਂ ਹਿੱਸਾ ਨਹੀਂ ਬਣਨਾ ਜਦੋਂ ਤੱਕ ਸੱਤ ਮੈਂਬਰੀ ਕਮੇਟੀ ਨੂੰ ਹਵਾਲੇ ਨਹੀਂ ਕਰਦੇ ਸਾਰਾ।
ਫਿਰ ਉਹੀ ਨਾ ਜਿਹੜੇ ਹੁਣ ਮੈਂਬਰ ਬਣ ਗਏ, ਜਿਹੜਾ ਤੁਸੀਂ ਸਵਾਲ ਕੀਤਾ ਗਿਆ, ਜਿਹੜੇ ਮੈਂਬਰ ਬਣ ਗਏ ਹੈਗੇ ਨੇ ਉਹ ਫਿਰ ਬਣੇ ਰਹਿਣਗੇ ਕਿ ਨਹੀਂ ਬਣੇ ਰਹਿਣਗੇ ਨੇ? ਪਰ ਮੈਨੂੰ ਲੱਗਦਾ ਕਿ ਐਂਡ ਜਿਹੜਾ ਹੋਊਗਾ ਉਹਦੇ 'ਚ ਅਕਾਲੀ ਦਲ ਚਾਹੇ ਧੱਕੇਸ਼ਾਹੀ ਲੈ ਲਓ ਚਾਹੇ ਤਾਨਾਸ਼ਾਹੀ ਲੈ ਲਓ, ਅਕਾਲੀ ਦਲ ਆਪਣੇ ਆਪ 'ਚੋਂ ਜੇਤੂ ਹੋ ਕੇ ਨਿਕਲੇਗਾ ਇਸ ਭਰਤੀ ਪ੍ਰਕਿਰਿਆ ਦੇ ਵਿੱਚ ਵੀ ਆ। ਤੇ ਹੋ ਸਕਦਾ ਇਹਦੇ ਦੇ ਵਿੱਚ ਇੰਨਾ ਕੁਝ ਹੋ ਜਾਏ ਜਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ ਤੇ ਉਹ ਪਿੱਛੇ ਜੋ ਸਿਕੰਦਰ ਸਿੰਘ ਮਲੂਕਾ ਸਾਹਿਬ ਦੀ ਸਟੇਟਮੈਂਟ ਆਈ ਗਈ ਸੀ ਕਿ ਬਾਕੀਆਂ ਦਾ ਪਤਾ ਨਹੀਂ ਹੈਗਾ, ਪਰ ਜਿੰਨੇ ਪੂਰੀ ਭਰ ਭਰਤੀ ਪ੍ਰਕਿਰਿਆ ਤੋਂ ਬਾਅਦ ਡੈਲੀਗੇਟ ਬਣ ਜਾਣਗੇ, ਚੋਣ ਹੋਏਗੀ, ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ ਤੇ ਮੈਨੂੰ ਪ੍ਰਵਾਨ ਹੋਏਗਾ। ਤੇ ਅਕਾਲੀ ਦਲ ਨੇ ਟਾਰਗੇਟ ਰੱਖਿਆ ਹੈਗਾ, ਸੋਚ ਕੇ ਰੱਖਿਆ ਹੈਗਾ ਕਿ ਅਸੀਂ ਭਰਤੀ ਪ੍ਰਕਿਰਿਆ ਨੇਪਰੇ ਚਾੜ੍ਹ ਕੇ ਡੈਲੀਗੇਟ ਬਣਾ ਕੇ ਚੋਣਾਂ ਕਰਵਾ ਕੇ ਤੇ ਪ੍ਰਧਾਨ ਐਲਾਨ ਦੇਣਾ ਹੈਗਾ। ਉਹ ਲਾਜ਼ਮੀ ਤੌਰ ਤੇ, ਕਿਉਂਕਿ ਪਹਿਲਾਂ ਇਸ ਰੌਲੇ ਦੇ ਵਿੱਚ ਵੀ ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੰਗ ਨੇ, ਚਾਹੇ ਇਸਤਰੀ wing, youth wing, S C wing, B C wing, core committee, working committee, ਵਪਾਰ ਵਿੰਗ ਹੈ ਨਾ, ਸੋਈ ਵਾਲੇ, ਉਹ ਸਾਰੇ ਨੇ ਕਹਿਤਾ ਸੀ ਕਿ ਸਾਨੂੰ ਸੁਖਬੀਰ ਸਿੰਘ ਬਾਦਲ ਹੀ ਪ੍ਰਵਾਨ ਆ। ਤੇ ਉਹ ਗੱਲ ਬਾਅਦ ਦੇ ਵਿੱਚ ਵੀ ਹੋਏਗੀ। ਭਰਤੀ ਪ੍ਰਕਿਰਿਆ ਤੋਂ ਬਾਅਦ ਜੋ ਡੈਲੀਗੇਟ ਬਣਨਗੇ, ਰੈਜੂਲੇਸ਼ਨ ਪਾਸ ਕੀਤੇ ਜਾਣਗੇ ਤੇ ਲਾਜ਼ਮੀ ਤੌਰ ਤੇ ਸੁਖਬੀਰ ਸਿੰਘ ਬਾਦਲ ਹੀ ਹੋਣਗੇ। ਤੇ ਇਸ ਕਰਕੇ ਉਹਨਾਂ ਨੇ ਕਹਿ ਅਕਾਲੀ ਦਲ ਪਹਿਲਾਂ ਹੀ ਮੰਨ ਕੇ ਬੈਠਾ ਹੈਗਾ। ਇਸ ਕਰਕੇ ਉਹ ਅਕਾਲ ਤਖਤ ਸਾਹਿਬ ਦਾ ਕਿੰਨਾ ਹੁਕਮ ਮੰਨਦੇ ਨਹੀਂ ਮੰਨਦੇ, ਉਹ ਜਿਹੜੀ ਅਕਾਲੀ ਦਲ ਦੀ ਜਿਹੜਾ ਸਟੈਂਡ ਆ ਉਹ ਬਿਲਕੁਲ ਸਪਸ਼ਟ ਹੋ ਚੁੱਕਾ ਕਿ ਇੱਕ ਪਾਸੇ ਭਰਤੀ ਪ੍ਰਕਿਰਿਆ ਵੀ ਚੱਲ ਰਹੀ ਹੈ, ਦੂਜੇ ਪਾਸੇ ਸੱਤ ਮੈਂਬਰੀ ਕਮੇਟੀ ਦੀਆਂ ਮੀਟਿੰਗਾਂ ਵੀ ਹੋ ਰਹੀਆਂ ਤੇ ਕਮੇਟੀ ਦੇ ਮੀਟਿੰਗ ਕਹਿ ਮੈਂਬਰ ਕਹਿ ਰਹੇ, ਜਿੱਦਾਂ gurpartap singh wadala ਫਰੀਦਕੋਟ ਜਾ ਕੇ ਕਹਿੰਦੇ ਨੇ ਕਿ ਅਸੀਂ ਇਸ ਨੂੰ ਰੱਦ ਕਰਦੇ ਨੇ, ਤੇ ਜੇ ਰੱਦ ਕਰ ਦਿੰਦੇ ਹੈਗੇ ਨੇ ਤੇ ਫਿਰ ਮੀਟਿੰਗਾਂ ਕਰਨ ਦਾ ਕੀ ਫਾਇਦਾ ਹੈ ਨਾ ਜੀ।